ਪੰਜ ਸੌ ਦੇ ਪੰਜ, ਪੰਜ ਸੌ ਦੇ ਪੰਜ, ਪੰਜ ਸੌ ਦੇ ਪੰਜ, ਪੰਜ ਸੌ ਦੇ ਪੰਜ, ਸੌ ਰੁਪਏ ਸੂਟ, ਸੌ ਰੁਪਏ ਸੂਟ। ਉਹ ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਸੌ ਦਾ ਇੱਕ, Qadian Matu Shree Dastar ਆ ਜਾਓ, ਲੈ ਜਾਓ ਸੌ ਰੁਪਏ, ਸੌ ਰੁਪਏ, ਸੌ ਰੁਪਏ। ਉਹ ਪੰਜ ਪੰਜ ਸੌ ਵਾਲੇ ਸੂਟ ਕਰਤੇ ਸੌ ਰੁਪਏ 'ਚ, ਸੌ ਰੁਪਏ 'ਚ। ਬਾਈ ਜੀ, ਬਾਜ਼ਾਰ ਦਾ ਰੇਟ ਪੰਜ ਸੌ, ਤੁਸੀਂ ਕਹਿੰਦੇ ਸੌ ਰੁਪਏ ਦਾ ਸੂਟ।
ਬਿਲਕੁਲ ਭਾਜੀ, ਸੌ ਰੁਪਏ ਦਾ ਸੂਟ, ਪੰਜ ਸੌ ਦੇ ਪੰਜ, ਹਜ਼ਾਰ ਦੇ ਦਸ ਸੂਟ। ਚੱਕੋ, ਰੱਖੜੀਆਂ ਤੇ ਲੈ ਜਾਓ, ਭੈਣਾਂ ਵਾਸਤੇ ਲੈ ਜਾਓ, ਭਰਜਾਈਆਂ ਵਾਸਤੇ ਲੈ ਜਾਓ, ਐਂਟੀਆਂ ਵਾਸਤੇ ਲੈ ਜਾਓ, ਸਾਰੇ ਡਿਜ਼ਾਈਨ ਆ। ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ। ਆਹ ਚੱਕੋ ਜੀ, ਇੱਕ ਹੋਰ ਪਟਾਕਾ ਪਾ ਦਿੰਨੇ ਆ। ਬਾਜ਼ਾਰ 'ਚ ਪੰਜ ਸੌ ਦਾ ਇੱਕ, ਇੱਥੇ ਪੰਜ ਸੌ ਰੁਪਏ ਦੇ ਦੋ ਸੂਟ, ਦੋ ਸੂਟ।
ਦੇਖੋ ਜੀ, ਸੂਟ ਵੀ ਡਿਜ਼ਾਈਨਰ ਦੇ ਰਹੇ ਆ, ਗਲੇ ਦੇ ਕੰਮ ਦੇਖੋ, ਬੜਾ ਸੋਹਣਾ ਰੰਗ, ਦੁਪੱਟਾ ਨਾਲ ਦੇ ਰਹੇ ਆ। ਬਾਜ਼ਾਰ ਦਾ ਰੇਟ ਛੇ ਸੌ, ਸੱਤ ਸੌ, ਸਾਡੇ ਕੋਲੋਂ ਲੈ ਜਾਓ ਪੰਜ ਸੌ ਦੇ ਦੋ।
ਪੂਰਾ ਪਿਓਰ ਕਾਟਨ ਦਾ, ਕਾਟਨ ਦਾ ਦੁਪੱਟਾ ਪ੍ਰਿੰਟ ਕੀਤਾ, ਬਾਟਮ ਵੀ ਬੜੀ ਸ਼ਾਨਦਾਰ। ਬਾਜ਼ਾਰ 'ਚ ਸੱਤ ਸੌ ਰੁਪਏ ਦਾ, ਇੱਥੇ ਸੱਤ ਸੌ ਦੇ ਦੋ ਲੈ ਜਾਓ ਜੀ, ਸੱਤ ਸੌ ਦੇ ਦੋ। ਰੰਗ ਡਿਜ਼ਾਈਨ ਚੈੱਕ ਕਰੀ ਚੱਲੋ, ਰੇਟ ਉੱਤੇ ਲਿਖ ਕੇ ਲਾਏ ਆ, ਕੋਈ ਧੋਖੇਬਾਜ਼ੀ ਨਹੀਂ, ਕੋਈ ਠੱਗੀ ਨਹੀਂ। ਆ ਰੇਟ ਉੱਤੇ ਲਿਖ ਕੇ ਲਾਤਾ, ਦੇਖ ਲਓ, ਸਾਢੇ ਤਿੰਨ ਸੌ ਰੁਪਏ ਦਾ ਸੂਟ।
ਓਏ ਆਹ ਦੇਖੋ, ਇੱਕ ਹੋਰ ਫਾਇਦਾ ਕਰਤਾ, ਦੁਪੱਟੇ ਦੇਖੋ, ਜਿਹੜਾ ਬਾਜ਼ਾਰ 'ਚ ਮਿਲਦਾ ਦੋ ਸੌ ਰੁਪਏ ਦਾ ਦੁਪੱਟਾ, ਲੈ ਜਾਓ ਪੰਜਾਹ ਰੁਪਏ ਦਾ ਦੁਪੱਟਾ, ਪੰਜਾਹ ਰੁਪਏ ਦਾ ਦੁਪੱਟਾ ਲੈ ਜਾਓ, ਸਿਰਫ ਪੰਜਾਹ ਰੁਪਏ ਦਾ ਦੁਪੱਟਾ।
ਲਓ ਜੀ ਚੱਕੋ, ਆਹ ਸੂਟ ਆ ਗਿਆ ਪਿਓਰ ਕਾਟਨ ਦਾ। ਆਹ ਚੱਕੋ ਜੀ, ਘੇਰੇ ਤੇ ਕਿੰਨੀ ਕਢਾਈ ਹੈ। ਬਾਜ਼ਾਰ 'ਚ ਹਜ਼ਾਰ ਰੁਪਏ ਦਾ, ਇੱਥੇ ਪੰਜ ਸੌ ਰੁਪਏ ਦਾ।
ਢਾਈ ਸੌ ਰੁਪਏ ਦੀ ਲੈ ਜਾਓ ਜੀ, ਢਾਈ ਸੌ ਰੁਪਏ ਦੀ ਬੈੱਡ ਸ਼ੀਟ ਸਰਾਣੇ ਕਵਰ ਨਾਲ ਦਵਾਂਗੇ। ਰੰਗ ਬਹੁਤ ਆ, ਬਾਜ਼ਾਰ 'ਚ ਕੋਈ ਅੱਠ ਸੌ ਮੰਗਦਾ, ਕੋਈ ਨੌ ਸੌ ਮੰਗਦਾ, ਢਾਈ ਸੌ ਰੁਪਏ ਦੇ ਵਿੱਚ ਡਬਲ ਬੈੱਡ ਦੀ ਚਾਦਰ। ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਕੋਈ ਹਜ਼ਾਰ ਨਹੀਂ, ਡਬਲ ਬੈੱਡ ਸ਼ੀਟ ਲੈ ਜਾਓ ਢਾਈ ਸੌ ਰੁਪਏ ਦੀ।
ਪਠਾਨਕੋਟ, ਗੁਰਦਾਸਪੁਰ, ਟਾਂਡਾ, ਦਸੂਹਾ, ਮੁਕੇਰੀਆਂ ਤੋਂ ਲੋਕ ਕਿਉਂ ਆ ਰਹੇ ਆ? ਆ ਰਸ਼ ਚੈੱਕ ਕਰ ਲਓ, ਆ ਚਾਰੇ ਪਾਸੇ ਕੈਮਰਾ ਮਾਰ ਦੋ, ਆ ਭੀੜ ਦਿਖਾ ਦਿਓ, ਕੈਸ਼ ਕਾਊਂਟਰ ਤੇ ਰਸ਼ ਦਿਖਾ ਦਿਓ, ਆ ਪ੍ਰਿੰਟ ਤੇ ਰਸ਼ ਦਿਖਾ ਦਿਓ। ਭਾਜੀ ਇਹ ਰਸ਼ ਦਾ ਕਾਰਨ ਹੈ ਕਿਉਂ? ਚੱਕੋ ਜੀ ਕੁੜਤੇ ਪਜਾਮੇ, ਵੀਰਾਂ ਦੇ ਫਾਇਦੇ ਕਰ ਦਿੰਨੇ ਆ।
ਇੱਧਰ ਵੀ ਲੈ ਜਾਓ।
ਬਾਜ਼ਾਰ ਦੇ ਵਿੱਚ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਪੰਦਰਾਂ ਸੌ, ਸੋਲਾਂ ਸੌ, ਅਠਾਰਾਂ ਸੌ ਦਾ। ਆ ਚੱਕੋ ਅੱਠ ਸੌ ਪਚਾਨਵੇਂ ਦਾ, ਸਮਾਈ ਫ੍ਰੀ, ਸਮਾਈ ਫ੍ਰੀ, ਸਮਾਈ ਫ੍ਰੀ, ਸਵਾਈ ਫ੍ਰੀ। ਅੱਠ ਸੌ ਪਚਾਨਵੇਂ ਦਾ ਕੁੜਤਾ ਪਜਾਮਾ ਸੀਤਾ ਸਤਾਇਆ ਲੈ ਜਾਓ। ਆ ਰੱਖੜੀ ਤੇ, ਆ ਰੱਖੜੀ ਤੇ ਸਪੈਸ਼ਲ ਭੈਣਾਂ ਵਾਲੀ ਸੇਲ ਲਾਤੀ ਆ। ਪੰਜ ਸੌ ਰੁਪਏ ਦਾ ਸੂਟ, ਪੰਜ ਸੌ ਰੁਪਏ ਦਾ ਸੂਟ, ਪੰਜ ਸੌ ਰੁਪਏ ਦਾ ਸੂਟ।
ਲਓ ਜੀ, ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਸਿੱਧੇ ਆ ਜਾਓ Qadian ਦੇ ਵਿੱਚ। ਰੱਖੜੀ ਦੇ ਉੱਤੇ ਬਹੁਤ ਵੱਡੇ ਸੇਲ ਮੇਲੇ ਲਾਤੇ ਆ, ਜਿੱਥੇ ਤੁਹਾਨੂੰ ਸੌ ਰੁਪਏ ਦਾ ਸੂਟ, ਦੋ ਸੌ ਰੁਪਏ ਦਾ, ਪੰਜ ਸੌ ਦਾ, ਸੱਤ ਸੌ ਦਾ, ਬਾਜ਼ਾਰ 'ਚ ਹਜ਼ਾਰ ਰੁਪਈਆ, ਆ ਵੀ ਪੰਜ ਸੌ ਰੁਪਏ ਦਾ ਸੂਟ ਲੈ ਜਾਓ।
ਚੱਕੋ ਜੀ ਕਾਟਨ ਦਾ ਸੂਟ ਦੇਖੋ ਜੀ, ਗਲੇ ਤੇ ਕੰਮ ਦੇਖੋ, ਕਾਟਨ ਦਾ ਦੁਪੱਟਾ। ਬਾਜ਼ਾਰਾਂ 'ਚ ਬਾਰਾਂ ਬਾਰਾਂ ਸੌ, ਇੱਥੇ ਸਾਢੇ ਛੇ ਸੌ।
ਰੇਟ ਪਤਾ ਕਰ ਲਓ, ਕਹਿੰਦੇ ਪੰਦਰਾਂ ਸੌ ਰੁਪਏ ਦਾ ਸੂਟ ਆ ਇਹ, ਪਰ ਸਾਡੇ ਕੋਲੋਂ ਪੰਦਰਾਂ ਸੌ ਵਾਲਾ ਸੂਟ ਛੇ ਸੌ ਪੰਜਾਹ ਰੁਪਏ 'ਚ ਲੈ ਜਾਓ। ਅੱਧੋ ਅੱਧ ਨਹੀਂ, ਅੱਧ ਤੋਂ ਹੀ ਵੱਧ ਫਾਇਦੇ ਕਰ ਰਹੇ ਆ।
ਚੱਕੋ ਜੀ, ਬਾਜ਼ਾਰ ਦੇ ਵਿੱਚ ਰੇਟ ਪੁੱਛ ਲਿਓ, ਕੋਈ ਬਾਰਾਂ ਸੌ ਪੰਦਰਾਂ ਸੌ ਦਾ ਰਿਓਨ ਦਾ ਸੂਟ ਬੋਲੂਗਾ। ਸਾਢੇ ਸੱਤ ਸੌ ਰੁਪਏ ਦਾ ਚੈਲੰਜ ਕਰਕੇ ਦੇਣਾ, ਸਾਢੇ ਸੱਤ ਜੀ। ਬੁਟੀਕ ਵਾਲੇ ਪੀਸ ਆ ਗਏ ਆ, ਫੋਟੋ ਵਾਲੇ ਪੀਸ ਆ। ਦੇਖੋ ਦੁਪੱਟਾ ਕਿੰਨਾ ਸੋਹਣਾ ਵਰਕ ਹੋਇਆ, ਸੂਟ ਤੇ ਕਿੰਨੀ ਸੋਹਣੀ ਕਢਾਈ। ਬਾਜ਼ਾਰਾਂ 'ਚ ਰੇਟ ਅਠਾਰਾਂ ਸੌ, ਇੱਥੇ ਸਾਢੇ ਅੱਠ ਸੌ। ਬਾਜ਼ਾਰਾਂ 'ਚ ਡਰਾ ਦਿੰਦੇ ਪੰਦਰਾਂ ਪੰਦਰਾਂ ਸੌ, ਸੋਲਾਂ ਸੋਲਾਂ ਸੌ ਕਹਿ ਕੇ, ਸਾਢੇ ਅੱਠ ਸੌ ਦੇ ਵਿੱਚ ਲੈ ਜਾਓ। ਡਿਜ਼ਾਈਨਰ ਬੁਟੀਕ ਪੀਸ ਚੈੱਕ ਕਰ ਲਓ, ਬੋਟਮਾਂ ਤੇ ਵਰਕ ਚੈੱਕ ਕਰ ਲਓ। ਮਾਰਕੀਟ ਵਾਲੇ ਕਹਿੰਦੇ ਭੈਣੇ ਐਤਕੀਂ ਰੱਖੜੀ ਤੇ ਪੰਦਰਾਂ ਸੌ ਦਾ ਸੂਟ ਲੈਣਾ। ਉਹ ਦੁਕਾਨਦਾਰਾਂ ਨੇ ਲੜ ਫੜ ਲਿਆ, ਕਹਿੰਦਾ ਰੱਖੜੀ ਤੇ ਭੈਣਾਂ ਨੂੰ ਮਹਿੰਗੇ ਮਹਿੰਗੇ ਸੂਟ ਦੇਣੇ ਆ। ਅਸੀਂ ਕਹਿੰਦੇ ਸੂਟ ਦੇਣੇ ਚੰਗੇ, ਰੇਟ ਲੈਣਾ ਦੋ ਹਜ਼ਾਰ ਵਾਲੇ ਦਾ ਇੱਕ ਹਜ਼ਾਰ ਰੁਪਿਆ, ਇੱਕ ਹਜ਼ਾਰ ਰੁਪਿਆ।
ਆਹ ਦੇਖੋ ਜੀ, ਇੱਕ ਗੱਲ ਦੀ ਹੋਰ ਗਰੰਟੀ ਆ, ਜਿਹੜਾ ਤੁਸੀਂ ਬਾਜ਼ਾਰ ਦੇ ਵਿੱਚ ਵੀਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ, ਇੱਥੇ ਤੁਹਾਨੂੰ ਵੀਹ ਹਜ਼ਾਰ ਵਾਲਾ ਕੱਪੜਾ ਅੱਠ ਹਜ਼ਾਰ ਰੁਪਏ ਦੇ ਵਿੱਚ ਦੇ ਦਿਆਂਗੇ। ਇਹ ਕੋਲ ਰੇਟ ਬਹੁਤ ਘੱਟ ਹੈਗੇ ਆ। ਆਹ ਦੇਖੋ, ਪੱਚੀ ਸੌ ਦਾ ਸੂਟ ਬਾਜ਼ਾਰ ਦੇ ਵਿੱਚ, ਸਾਡੇ ਕੋਲੋਂ ਇਹ ਵੀ ਇੱਕ ਹਜ਼ਾਰ ਰੁਪਏ ਦਾ ਸੂਟ ਲੈ ਜਾਓ। ਬਾਜ਼ਾਰ 'ਚ ਪੰਜਾਹ ਹਜ਼ਾਰ ਰੁਪਏ ਦੀ ਤੁਸੀਂ ਦਾਜਬਰੀ ਬਣਾਉਂਦੇ ਹੋ, Matu Shree Dastar ਤੇ ਪੰਦਰਾਂ ਹਜ਼ਾਰ ਰੁਪਏ 'ਚ ਬਣ ਜਾਣੀਆਂ। ਲੋਕ ਦੂਰੋਂ ਆ ਕੇ ਫਾਇਦੇ ਰਹੇ ਆ, ਪਿੰਡਾਂ ਤੋਂ ਵੀ ਆ ਰਹੇ ਆ, ਸ਼ਹਿਰਾਂ ਤੋਂ ਵੀ ਆ ਰਹੇ ਆ, ਕਿਉਂਕਿ ਸਾਡੇ ਕੋਲ ਡਿਜ਼ਾਈਨ ਬਹੁਤ ਸੋਹਣੇ ਆ। ਲੋ ਗਲੇ ਤੇ ਕਿੰਨਾ ਪਿਆਰਾ ਵਰਕ ਹੈਗਾ, ਘੇਰਾ ਦਿਖਾ ਦਿਓ ਕਿੰਨਾ ਸੋਹਣਾ, ਦੁਪੱਟਾ ਦਿਖਾਓ ਕਟਵਰਕ ਸਟਾਈਲ, ਬੜਾ ਸੋਹਣਾ ਦੁਪੱਟਾ ਹੈਗਾ। ਰੇਟ ਸੂਟ ਦਾ ਕਿੰਨਾ ਆ? ਤੁਸੀਂ ਸੋਚ ਹੋਣੇ ਪੱਚੀ ਸੌ ਦਾ ਹੋਊਗਾ, ਇਹ ਤੁਹਾਨੂੰ ਅਸੀਂ ਦੇ ਦੇਣਾ ਬਾਰਾਂ ਸੌ ਪਝੱਤਰ ਰੁਪਏ ਦਾ ਸੂਟ ਦੇ ਦੇਣਾ, ਸਿਰਫ ਬਾਰਾਂ ਸੌ ਪਝੱਤਰ ਦੇ ਵਿੱਚ।
ਦੇਖੋ ਜੀ, ਜਾਮ ਕਾਟਨ ਦੀਆਂ ਕਢਾਈਆਂ ਦੇਖੋ, ਘੇਰੇ ਤੇ ਕਿੰਨਾ ਸੋਹਣਾ ਹੈਂਡ ਵਰਕ ਹੈ, ਦੁਪੱਟੇ ਤੇ ਫੋਰ ਸਾਈਡ ਕਢਾਈ ਹੈ। ਮਾਰਕੀਟ ਦੇ ਵਿੱਚ ਤਿੰਨ ਹਜ਼ਾਰ, ਇੱਥੇ ਤਿੰਨ ਹਜ਼ਾਰ ਦੇ ਦੋ।
ਹੂੰ
ਦੇਖੋ ਅੱਧੋ ਅੱਧ ਰੇਟ ਦਾ ਫਰਕ ਹੈ। ਜਾਮ ਕਾਟਨ ਦਾ ਸੂਟ ਹੈ, ਪਿਓਰ ਚਨੋਨ ਦੇ ਦੁਪੱਟੇ ਆ, ਕੋਈ ਮਸਲੀਨ ਦੇ ਦੁਪੱਟੇ ਆ
ਲਓ ਜੀ, ਆ ਵੀ ਤੁਸੀਂ ਚੈੱਕ ਕਰ ਲਓ, ਸਾਡੇ ਕੋਲ ਬੁਟੀਕ ਪੀਸ। ਬਾਈ ਜੀ, ਇਸ ਗੱਲ ਦੀ ਬੜੀ ਖੁਸ਼ੀ ਆ, ਵੀਡੀਓ ਬੜੀਆਂ ਬਣਾਈ ਦੀਆਂ, ਸਾਡੇ ਕੋਲ ਰੇਟ ਤਾਂ ਘੱਟ ਹੈਗਾ ਪਰ ਡਿਜ਼ਾਈਨਿੰਗ ਬਹੁਤ ਜ਼ਿਆਦਾ ਹੈਗੀ ਆ।
ਜੀ। ਦੇਖੋ ਜੀ, ਡਿਜ਼ਾਈਨਿੰਗ ਸਾਰੀ ਨਵੀਂ ਹੈ। ਅਸੀਂ ਮੁਰਝਾਏ ਹੋਏ ਸੂਟ ਨਹੀਂ ਵੇਚਦੇ, ਅਸੀਂ ਕੋਈ ਲਾਟ ਨਹੀਂ ਵੇਚਦੇ, ਕੋਈ ਬੰਦ ਹੋਈਆਂ ਦੁਕਾਨਾਂ ਤੋਂ ਮਾਲ ਚੱਕ ਕੇ ਨਹੀਂ ਲਿਆਂਦੇ। ਭਾਜੀ ਡਿਜ਼ਾਈਨਰ ਨਵੇਂ ਪੀਸ ਲੈ ਕੇ ਆਨੇ, ਤਾਜ਼ੇ ਪਕੌੜੇ ਜਿਹਨੂੰ ਕਹਿੰਦੇ ਆ। ਆ ਨਵੇਂ ਨਵੇਂ ਬਣ ਕੇ ਆਏ ਸੂਟ ਹੈ। ਡਿਜ਼ਾਈਨ ਤੇ ਉਹਦਾ ਉਹ ਭੈਣ ਦੇ ਪਾਇਆ ਹੋਣਾ, ਪਿੰਡਾਂ ਵਾਲੇ, ਸ਼ਹਿਰਾਂ ਵਾਲੇ, ਗਲੀਆਂ ਵਾਲੇ ਕਹਿਣਗੇ ਭੈਣੇ ਸੂਟ ਕਿੱਥੋਂ ਲਿਆ, ਸੂਟ ਕਿੱਥੋਂ ਲਿਆ।
ਦੇਖੋ, ਬਾਜ਼ਾਰ ਦੀ ਕੀਮਤ ਇਹਦੀ ਵੀ ਤਿੰਨ ਹਜ਼ਾਰ ਬੱਤੀ ਸੌ ਆ, ਪਰ ਸਾਡੇ ਕੋਲ ਪੰਦਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਆਪਾਂ ਇਹ ਵੀ ਦੇ ਦੇਣਾ ਹੈਗਾ। ਆ ਜਾਓ ਛੇਤੀ ਛੇਤੀ, ਰੱਖੜੀ ਤੇ ਬਹੁਤ ਵੱਡੀ ਸੇਲ ਲੱਗੀ ਆ। ਹੁਣ ਹੋਰ ਪਾਸੇ ਜਾ ਕੇ ਆਪਣੀਆਂ ਲੁੱਟਾਂ ਨਾ ਕਰਾਇਓ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ Matu Shree Dastar Qadian ਨੇ ਕਰਤੇ ਆ। ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ ਜੈਂਟਰੀ ਚਾਹੀਦਾ, ਆ ਦੇਖੋ ਪੜ੍ਹੇ ਲਿਖੇ ਵਾਲੇ ਸੂਟ ਆ। ਤੁਸੀਂ ਟੀਚਰ ਹੈਗੇ ਆ, ਤੁਸੀਂ ਆਫਿਸ 'ਚ ਕੰਮ ਕਰਦੇ ਆ, ਜਾਂ ਤੁਸੀਂ ਵਾਂਢੇ ਬੁੰਡੇ ਜਾਣਾ, ਤੁਸੀਂ ਡੇਲੀ ਜੌਬ ਤੇ ਕਿਤੇ ਜਾਣਾ, ਤਾਂ ਆਹ ਸੂਟ ਤੁਸੀਂ ਇਦਾਂ ਦੇ ਲੈ ਕੇ ਜਾ ਸਕਦੇ ਆ। ਨਾਲੇ ਤਾਂ ਕੱਪੜਾ ਵਧੀਆ, ਨਾਲੇ ਗਰਮੀ ਵਾਲਾ, ਨਾਲੇ ਰੇਟ ਘੱਟ। ਤੇ ਇਸ ਤੋਂ ਇਲਾਵਾ ਆਹ ਵੀ ਚੈੱਕ ਕਰ ਲਓ। ਬਾਈ ਜੀ, ਕੱਪੜਾ ਕਿਹੜਾ ਇਹ ਮੈਨੂੰ ਦੱਸੋ ਥੋੜਾ ਜਿਹਾ।
ਦੇਖੋ ਜੀ, ਪਿਓਰ ਔਰਗੈਂਜਾ ਫੈਬਰਿਕ ਹੈ, ਹੈਂਡ ਵਰਕ ਦਾ ਸਾਰਾ ਕੰਮ ਹੋਇਆ, ਚਿੱਟੇ ਧਾਗੇ ਦੇ ਨਾਲ ਵਰਕ ਕੀਤਾ, ਕਾਰੀਗਰ ਦੇ ਜ਼ੀਰੋ ਨੰਬਰ ਦੀ ਐਨਕ ਲੱਗ ਗਈ, ਕਿਉਂਕਿ ਚੀਜ਼ ਨਵੀਂ ਬਣਾਈ ਹੈ, ਯੂਨੀਕ ਬਣਾਈ ਹੈ, ਹਟ ਕੇ ਬਣਾਈ ਹੈ। ਭਾਜੀ ਰਾਮਟੈਕਸ ਤਗੜੇ ਤਗੜੇ ਬ੍ਰਾਂਡਾਂ ਦਾ ਕੱਪੜਾ ਯੂਜ਼ ਕਰ ਰਹੇ ਆ। ਆਹ ਚੀਜ਼ ਦੇਖੋ ਭਾਜੀ, ਜਦੋਂ ਕਿਤੇ ਭੈਣ ਸੂਟ ਪਾ ਕੇ ਗਈ ਤਾਂ ਕੋਈ ਕਹੂਗਾ ਨਹੀਂ ਬਹੁਤ ਸ਼ਾਨਦਾਰ ਤੇ ਬਿਹਤਰੀਨ ਸੂਟ ਪਾਈ ਫਿਰਦੇ ਹੋ। ਦੇਖੋ ਜੀ, ਕਹਿੰਦੇ ਹੁੰਦੇ ਨਾ ਖਾਈਏ ਮਨ ਭਾਂਦਾ ਤੇ ਪਾਈਏ ਜੱਗ ਭਾਂਦਾ। ਅਸੀਂ ਚੀਜ਼ ਦੇਣੀ ਆ ਨਵੀਂ, ਲੋਕ ਕਹਿਣ ਕਿ ਵਾਕਈ ਕਾਦੀਆਂ ਦੇ ਵਿੱਚ ਸਾਡਾ ਫਾਇਦਾ ਹੋਇਆ। ਦੇਖੋ ਸੂਟਾਂ ਦੇ ਨਾਲ ਨਾਲ ਸ਼ਰਾਰੇ, ਗਰਾਰੇ, ਲਹਿੰਗੇ, ਕੁੜਤੇ ਪਜਾਮੇ, ਕੋਟ ਪੈਂਟ, ਸ਼ੇਰਵਾਨੀਆਂ, ਸ਼ਰਟਾਂ, ਪ੍ਰਿੰਟ ਸੂਟ, ਸਾਰਾ ਕੁਛ ਹੀ Qadian ਬੁੱਟਰ ਰੋਡ ਤੇ ਬਹੁਤ ਵੱਡਾ ਮੋਲ ਖੋਲਤਾ Matu Shree Dastar ਨੇ। ਅੰਕਲ ਓਮ ਨੇ ਬਹੁਤ ਵੱਡਾ ਮੋਲ ਖੋਲਤਾ। ਕਹਿੰਦਾ ਟਾਂਡਾ, ਦਸੂਹਾ, ਮੁਕੇਰੀਆਂ, ਪਠਾਨਕੋਟ, ਬਟਾਲੇ ਵਾਲੇ ਲੋਕਾਂ ਦੀ ਲੁੱਟ ਨਹੀਂ ਹੋਣ ਦੇਣੀ, ਰੇਟ ਉੱਤੇ ਲੈ ਕੇ ਦੇਣੇ ਆ। ਐਕਟੀ ਮੈਂ ਕਹਿੰਦਾ ਰੱਖੜੀ ਤੇ ਤਿਉਹਾਰਾਂ ਤੇ ਜਿਹੜੀ ਤੁਹਾਡੀ ਲੁੱਟ ਹੁੰਦੀ ਆ, ਜੜੋਂ ਪੱਟ ਦੇਣੀ ਆ, ਜੜੋਂ ਪੱਟ ਦੇਣੀ ਆ।
ਦੇਖੋ ਜੀ, ਸਪੈਸ਼ਲ ਆਫਰਾਂ ਲਾਤੀਆਂ। ਹੁਣ ਰੱਖੜੀ ਤੇ ਤੁਸੀਂ ਕਿਸੇ ਨੂੰ ਗਿਫਟ ਦੇਣਾ ਆ, ਤੁਸੀਂ ਆਪਣੇ ਲੈਣਾ ਆ। ਦੇਖੋ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ, ਰੇਟ ਬਹੁਤ ਘੱਟ ਆ। ਛੇਤੀ ਪਹੁੰਚ ਜਾਓ, ਹੋਰ ਪਾਸੇ ਜਾਣ ਦੀ ਲੋੜ ਨਹੀਂ। ਆਉਣਾ ਕਿੱਥੇ ਤੁਸੀਂ? Matu Shree Dastar ਦਾ ਸਟੋਰ ਕਾਦੀਆਂ ਦੇ ਵਿੱਚ। ਨੰਬਰ ਸਕਰੀਨ ਤੇ ਆ, ਕੋਈ ਤੁਸੀਂ ਜਾਣਕਾਰੀ ਲੈਣੀ ਆ ਤੇ ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.